ਦਰਸ਼ਕੋ, ਹੁਣ ਸਾਡੇ ਨਾਲ ਜੁੜ ਚੁੱਕੇ ਆ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਸਰਦਾਰ ਹੀਰਾ ਸਿੰਘ ਜੀ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਆ, ਜਿਸ ਦੇ ਨਤੀਜੇ ਵੀ ਬਹੁਤ ਵਧੀਆ ਦੇਖਣ ਨੂੰ ਮਿਲਦੇ ਆ। ਜੇ ਅਸੀਂ ਪੁਲਿਸ ਥਾਣਾ ਸਿੱਧਵਾਂ ਬੇਟ ਦੀ ਗੱਲ ਕਰੀਏ ਤਾਂ ਪੁਲਿਸ ਥਾਣਾ ਸਿੱਧਵਾਂ ਬੇਟ ਵੀ ਸ਼ਾਨਦਾਰ ਜਿਹੜੀ ਕਾਰਜਕਾਰੀ ਦਿਖਾਈ ਜਾ ਰਹੀ ਆ ਤੇ ਥੋੜ੍ਹੇ ਸਮੇਂ ਦੇ ਅੰਦਰ ਹੀ ਨਸ਼ੇ ਦੇ ਸਮਗਲਰਾਂ ਨੂੰ ਇੱਕ ਵਾਰ ਤਾਂ ਜਿਹੜੀਆਂ ਭਾਜੜਾਂ ਪਾ ਦਿੱਤੀਆਂ ਗਈਆਂ ਤੇ ਕਾਫੀ ਅ, ਨਸ਼ੇ ਦੇ ਸਮਗਲਰਾਂ ਤੇ ਪੁਲਿਸ ਵੱਲੋਂ ਮੁਕੱਦਮੇ ਦਰਜ ਕੀਤੇ ਗਏ ਆ। ਤੇ ਅੱਜ ਸਾਡੇ ਨਾਲ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਜਿਹੜੇ ਜੁੜੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੇ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਉਹਨਾਂ ਤੱਕ ਕਿੰਨੇ ਸਮਗਲਰਾਂ ਦੇ ਖਿਲਾਫ ਮੁਕੱਦਮੇ ਦਿੱ- ਦਿੱਤੇ ਗਏ ਆ ਤੇ ਜਿਹੜੀ ਪ੍ਰਾਪਰਟੀ ਸਰਕਾਰ ਵੱਲੋਂ ਨਸ਼ੇ ਦੇ ਸਮਗਲਰਾਂ ਦੀ ਸੀਜ਼ ਕੀਤੀ ਜਾ ਰਹੀ ਆ, ਉਹ ਇਹਨਾਂ ਨੇ ਕਿੰਨੀ ਫਰੀਜ਼ ਕੀਤੀ ਆ, ਉਹਨਾਂ ਬਾਰੇ ਵੀ ਆਪਾਂ ਗੱਲ ਕਰ ਬਾਤ ਕਰਾਂਗੇ। ਆਓ ਆਪਾਂ ਕਰਦੇ ਹਾਂ ਗੱਲਬਾਤ। ਅ, ਸਭ ਤੋਂ ਪਹਿਲਾਂ ਤਾਂ ਸਰ, ਅਸੀਂ ਆਪਣੇ ਅਮ, ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਅ, ਸਰ, ਜਿਸ ਤਰ੍ਹਾਂ ਤੁਹਾਡੀ ਸ਼ਾ- ਸ਼ਾਨਦਾਰ ਕਾਰਜਕਾਰੀ ਆ ਸਿੱਧਵਾਂ ਬੇਟ ਏਰੀਏ 'ਚ, ਜਿਹੜੀ ਮੁਹਿੰਮ ਅ, ਦਿਨ ਬਿਨ ਅੱਗੇ ਵਧ ਰਹੀ ਆ ਤੇ ਕਾਫੀ ਨਸ਼ੇ ਦੇ ਸਮਗਲਰਾਂ ਨੂੰ ਇੱਕ ਵਾਰ ਤਾਂ ਜਿਹੜੀਆਂ ਬ੍ਰੇਕਾਂ ਅ, ਲੱਗ ਗਈਆਂ ਵਾ, ਸਹਿਮ ਦਾ ਮਾਹੌਲ ਵੀ ਦੇਖਣ ਨੂੰ ਨਸ਼ੇ ਸਮਗਲਰ ਮਿਲ ਰਿਹਾ ਵਾ, ਤੇ ਉਹਦੇ ਸੰਬੰਧ 'ਚ ਸਰ ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ। ਜੀ, ਜੀ, ਜੀ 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 ਅੱਛਾ, ਪਹਿਲਾਂ ਤਾਂ ਮੈਂ ਜਿਹੜੀ ਥਾਣਾ ਸਿੱਧਵਾਂ ਬੇਟ, ਸਾਡੇ ਸਿੱਧਵਾਂ ਬੇਟ ਏਰੀਏ ਦੀ ਪ੍ਰੈਸ ਹੈ, ਜਿੰਨੇ ਵੀ ਪੱਤਰਕਾਰ ਸਾਹਿਬਾਨ ਨੇ, ਭਰਾ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੀ ਪੰਜਾਬ ਸਰਕਾਰ ਦੀ ਤੇ ਸਾਡੇ ਡਿਪਾਰਟਮੈਂਟ ਦੀ, ਸਾਡੇ ਮਾਨਯੋਗ ਸੀਨੀਅਰ ਆਫੀਸਰ ਸਾਹਿਬਾਨ ਦੀ ਦਿਸ਼ਾ ਨਿਰਦੇਸ਼ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਅ, ਸਿੱਧਵਾਂ ਬੇਟ ਦੀ ਪ੍ਰੈਸ ਦਾ, ਸਾਰੇ ਪੱਤਰਕਾਰ ਭਰਾਵਾਂ ਦਾ। ਅ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਅ, ਸਰਕਾਰ ਵੱਲੋਂ ਉਲੀਕਿਆ ਗਿਆ ਹੈ, ਉਹਦੇ ਤਹਿਤ ਥਾਣਾ ਸਿੱਧਵਾਂ ਬੇਟ ਵਿੱਚ ਅਸੀਂ ਸੱਠ ਦੇ ਕਰੀਬ ਐਫ ਆਈ ਆਰਜ਼ ਦਰਜ ਰਜਿਸਟਰ ਕਰਕੇ ਅ, ਮ- ਦੋਸ਼ੀਆਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਹੈ ਤੇ ਅੱਜ ਵੀ ਇੱਕ ਅਸੀਂ ਮੁਕੱਦਮਾ ਦਿੱਤਾ ਜੀ, ਛੇ ਗ੍ਰਾਮ ਹੈਰੋਇਨ ਫੜੀ ਹੈ ਜੀ, ਜ- ਸਲੇਮਪੁਰ ਟਿੱਬਾ ਹੈ ਜੀ ਸਾਡਾ, ਇੱਥੇ ਹੈਗਾ ਅਮਰਜੀਤ ਕੌਰ ਅਮਰੋ ਉਰਫ ਵਾਈਫ ਆਫ ਬੂਟਾ ਬੂਟਾ ਸਿੰਘ ਹੈ ਜੀ। ਤੇ ਇਹਦੀ ਕਾਫੀ ਸ਼ਿਕਾਇਤ ਸੀਗੀ ਜੀ। ਸਾਡੀ ਟੀਮ ਨੇ ਅ, ਇਹ ਤੋਂ ਛੇ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਜੀ ਤੇ ਕੱਲ੍ਹ ਨੂੰ ਅਸੀਂ ਇਹਨੂੰ ਪੇਸ਼ ਅਦਾਲਤ ਕਰਾਂਗੇ।
ਇਹ ਇਹਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਹੈ ਜੀ?
ਇਹਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਹੈ ਤੇ ਬਾਕੀ ਇਨਵੈਸਟੀਗੇਸ਼ਨ 'ਚ ਚੱਲ ਰਹੀ ਹੈ ਜੀ ਕਿ ਅੱਗੇ ਇਹ ਕਿਸ ਤੋਂ ਲੈ ਕੇ ਆਉਂਦੀ ਹੈ ਜੀ। ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਪਿਛਲੇ ਦੋ ਮਹੀਨਿਆਂ 'ਚ, ਪਿਛਲੇ ਮਹੀਨੇ ਅਸੀਂ ਇੱਕ ਕਰੋੜ ਪਝੱਤਰ ਲੱਖ ਚਾਲੀ ਹਜ਼ਾਰ ਰੁਪਏ ਦੀ। ਪਿਛਲੇ ਮਹੀਨੇ ਅਸੀਂ ਕਰੀਬ ਇੱਕ ਕਰੋੜ ਛਿਆਸੀ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਪ੍ਰਾਪਰਟੀ ਲਗਭਗ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾਈ ਸੀ ਅਤੇ ਇਸ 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 ਮਹੀਨੇ ਅਸੀਂ ਜੋ ਸਾਡੇ ਅਸੀਂ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਸੀਗੇ ਜੀ, ਉਹਨਾਂ ਦੀ ਕੁੱਲ ਰਕਮ ਹੈਗੀ ਹੈ ਇੱਕ ਕਰੋੜ ਪਝੱਤਰ ਲੱਖ ਚਾਲੀ ਹਜ਼ਾਰ ਰੁਪਏ। ਅਸੀਂ ਇਹ ਮੈਂ ਇੱਥੋਂ ਤੁਹਾਡੇ ਮਾਧਿਅਮ ਰਾਹੀਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਸਲੇਮਪੁਰ ਟਿੱਬਾ ਹੈ, ਜਿਹੜਾ ਪਹਿਲਾਂ ਗੜ੍ਹ ਮੰਨਿਆ ਜਾਂਦਾ ਸੀਗਾ ਚਿੱਟੇ ਦਾ, ਉਹਦੇ 'ਚ ਵੀ ਇੱਕ ਜਿਹੜਾ ਕੀ ਕਹਿੰਦੇ ਆ ਸਮਗਲਰ ਹੈ, ਜਿਹਦੇ 'ਤੇ ਐਫ ਆਈ ਆਰ ਨੰਬਰ ਇਕਹੱਤਰ ਬਟੇ ਸਤਾਰਾਂ ਦਰਜ ਹੋਈ ਸੀ। ਉਹਦੇ 'ਤੇ ਇਹ ਕਰਨੈਲ ਸਿੰਘ ਕੈਲੀ ਹੈ ਜੀ ਸਲੇਮਪੁਰ ਟਿੱਬੇ ਦਾ ਜੀ। ਇਹਦੀ ਕੁੱਲ ਪ੍ਰਾਪਰਟੀ ਜਿਹੜੀ ਬਣਦੀ ਸੀਗੀ, ਇਹਦੀ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਪ੍ਰਾਪਰਟੀ ਹੈ, ਜਿਹੜੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਾ ਚੁੱਕੇ ਹਾਂ। ਤੁਹਾਡੇ ਮਾਧਿਅਮ ਰਾਹੀਂ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਕੋਈ ਵੀ ਬੰਦਾ ਜਿਹੜਾ ਸਮਾਜ ਨੂੰ ਖਰਾਬ ਕਰਦਾ ਹੈ, ਚਿੱਟਾ ਵੇਚਦਾ ਹੈ, ਉਹਨੂੰ ਹਰ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਵੀ ਸੱਚੀ ਜਾਣਕਾਰੀ ਸਾਨੂੰ ਪ੍ਰਾਪਤ ਹੁੰਦੀ ਹੈ ਨਸ਼ੇ ਦੇ ਖਿਲਾਫ ਕਿ ਆਹ ਬੰਦਾ ਸਮਾਜ ਨੂੰ ਖਰਾਬ ਕਰ ਰਿਹਾ, ਚਿੱਟਾ ਵੇਚ ਰਿਹਾ, ਉਹਦੇ 'ਤੇ ਪ੍ਰੋਪਰ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇ।
ਇਹ ਸਰ, ਹੁਣ ਤੱਕ ਕਿੰਨੇ ਮੁਕੱਦਮੇ ਦਰਜ ਕੀਤੇ ਗਏ ਆ ਜੀ?
ਹੁਣ ਤੱਕ ਸੱਠ ਦੇ ਕਰੀਬ ਅਸੀਂ, ਜਦੋਂ ਦਾ ਯੁੱਧ ਨਸ਼ਾ ਵਿਰੁੱਧ ਜਾਰੀ ਹੋਇਆ ਹੈ, ਸੱਠ ਦੇ ਕਰੀਬ ਮੁਕੱਦਮੇ ਐਫ ਆਈ ਆਰਜ਼ ਲੌਜ ਕੀਤੀਆਂ ਗਈਆਂ ਜੀ।
ਠੀਕ ਆ। ਤੇ ਸਰ, ਜਿਵੇਂ ਤੁਸੀਂ ਅ, ਸਲੇਮਪੁਰ ਟਿੱਬਾ ਦੀ ਗੱਲ ਕੀਤੀ ਸੀ, ਸਲੇਮਪੁਰਾ ਟਿੱਬਾ ਦੀ ਪੰਚਾਇਤ ਨੇ ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਨਸ਼ਿਆਂ ਦੇ ਖਿਲਾਫ ਮਤਾ ਪਾਉਂਦੇ ਹੋਏ ਪੁਲਿਸ ਦਾ ਡਟ ਕੇ ਸਾਥ ਦੇਣ ਦਾ ਅ, ਐਲਾਨ ਕੀਤਾ ਸੀ, ਤੇ ਜਿਹੜੀ ਪਿੰਡ ਸਲੇਮਪੁਰ ਟਿੱਬਾ ਦੀ ਜਿਹੜੀ ਪੰਚਾਇਤ ਆ, ਕਿਤੇ ਨਾ ਕਿਤੇ ਅ, ਇਸ ਮੁਹਿੰਮ ਦੇ ਵਿੱਚ ਜਿਹੜੀ ਆ ਉਹਨਾਂ ਨੇ ਵੀ ਇੱਕ ਮਤਾ ਪਾਇਆ ਸੀ, ਉਹਨਾਂ ਨੇ ਵੀ ਮੁਹਿੰਮ ਦੇ ਵਿੱਚ ਹਿੱਸਾ ਬਣ ਗਏ ਸੀ।
ਜੀ ਜੀ
ਉਹ ਕਿਤੇ ਨਾ ਕਿਤੇ ਜਿਹੜੀ ਪੁਲਿਸ ਤੋਂ ਨਾਰਾਜ਼ ਚੱਲਦੀ ਦਿਖਾਈ ਦੇ ਰਹੀ ਸੀ ਵੀ ਅਸੀਂ ਕੁਝ ਅ, ਲੋਕਾਂ ਦੇ ਨਾਂ ਜਨਤਕ ਕੀਤੇ ਸੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ। ਪਰ ਜਿਹੜੀ ਅੱਜ ਤੁਸੀਂ ਕਾਰਵਾਈ ਕੀਤੀ ਆ, ਅੱਜ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਅੱਜ ਦੀ ਜਿਹੜੀ ਪੰਚਾਇਤ ਆ ਤੁਹਾਡੀ ਕਾਰਜਕਾਰੀ ਤੋਂ ਬਹੁਤ ਜ਼ਿਆਦਾ ਖੁਸ਼ ਆ, ਤੇ ਇਹ ਵੀ ਪਤਾ ਲੱਗਿਆ ਸੀ ਵੀ ਤੁਹਾਡੀ ਅ, ਵਧੀਆ ਕਾਰਜਕਾਰੀ ਨੂੰ ਦੇਖਦੇ ਹੋਏ ਅ, ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਨਮਾਨਿਤ ਵੀ ਕੀਤਾ ਜਾ- ਅ, ਜਾਵੇਗਾ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਸੀਗਾ।
ਜੀ।
ਤੇ ਤੁਸੀਂ ਇਹਦੇ ਸੰਬੰਧ ਵਿੱਚ ਵੀ ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਮੇਰੀ ਡਿਊਟੀ ਹੈ ਜੀ, ਮੇਰੀ ਟੀਮ ਦੀ ਡਿਊਟੀ ਹੈ ਜੀ, ਅਸੀਂ ਲੱਗੇ ਹੋਏ ਹਾਂ। ਕੋਈ ਮੇਰੇ ਲਈ ਸਭ ਬਰਾਬਰ ਨੇ ਜੀ। ਮੈਂ ਸਾਰੀਆਂ ਪੰਚਾਇਤਾਂ ਦਾ ਸਤਿਕਾਰ ਕਰਦਾ ਹਾਂ ਜੀ, ਮੋਹਤਬਰ ਬੰਦਿਆਂ ਦਾ। ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਟਾਈਮ ਲੱਗ ਸਕਦਾ ਕਿਸੇ ਵੀ ਇਨਫੋਰਮੇਸ਼ਨ 'ਤੇ, ਪਰ ਕਾਰਵਾਈ ਜ਼ਰੂਰ ਹੁੰਦੀ ਹੈ, ਡੈਫੀਨੇਟ ਹੈ ਜੀ।
ਠੀਕ ਹੈ। ਤੇ ਸਿਰਫ ਨਸ਼ੇ ਦੇ ਸਮਗਲਰਾਂ ਨੂੰ ਹੁਣ ਜਾਂ ਜਾਂਦੇ ਜਾਂਦੇ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਤੁਹਾਡੇ ਰਾਹੀਂ ਮੈਂ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਜਾਂ ਤਾਂ ਇਲਾਕਾ ਛੱਡ ਦੇਣ ਅਤੇ ਜਾਂ ਚਿੱਟਾ ਬੰਦ ਕਰ ਦੇਣ, ਗੱਲਾਂ ਦੋ ਹੀ ਨੇ ਜੀ, ਅਤੇ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਬੰਦਾ ਰਡਾਰ 'ਤੇ ਆ ਗਿਆ ਤਾਂ ਉਹਦੇ 'ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ।
ਸਰ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।